ਕਹਿਣਾ ਕੀ ਆ, ਮੱਗੋ ਕਹਿੰਦੀ ਬਹਿ ਜਾ ਬਹਿ ਜਾ ਹੋਈ ਪਈ ਆ, ਰੌਣਕਾਂ ਲੱਗੀਆਂ ਪਈਆਂ। ਬਰਾੜ ਸਾਹਿਬ, ਜਦੋਂ ਆਪਾਂ ਅੱਤ ਖੁਸ਼ੀ ਦਾ ਇਜ਼ਹਾਰ ਕਰਨਾ ਹੁੰਦਾ ਨਾ, ਤੇ ਆਪਾਂ ਕਹਿੰਦੇ ਯਾਰ ਮੋਗੇ ਵਾਲੀਆਂ ਤੀਆਂ, ਤੇ ਆਪਾਂ ਤਾਂ ਖੜੇ ਤੀਆਂ 'ਚ ਆ।
ਜੀ।
ਸਾਡੇ ਇੱਥੇ ਭੈਣ ਜੀ ਵੱਲੋਂ ਪਿਛਲੇ ਪੰਦਰਾਂ ਸਾਲ ਤੋਂ ਤੀਆਂ ਲਗਵਾਈਆਂ ਜਾ ਰਹੀਆਂ। ਇੱਕ ਤਾਂ ਹੁੰਦੀ ਆ ਗਿੱਧਿਆਂ ਦੀ ਰਾਣੀ, ਤੇ ਮੈਂ ਕਹੂੰਗਾ ਸਾਡੇ ਮੋਹਤਰਮਾ ਅਮਰਜੀਤ ਕੌਰ ਗਿੱਧਿਆਂ ਦੀ ਪਟਰਾਣੀ ਆ, ਪਟਰਾਣੀਆਂ ਦੀ ਵੀ ਪਟਰਾਣੀ।
ਹੂੰ
ਤੁਸੀਂ ਪੁੱਛੋ ਕਿਉਂ?
ਹਾਂਜੀ।
ਇਹ ਆ all in all in one, ਜਿੱਥੇ ਮਰਜ਼ੀ ਇਹਨਾਂ ਨੂੰ ਫਿੱਟ ਕਰ ਲਓ ਤੇ ਉੱਥੇ ਹੀ ਇਹ ਫਾਨੇ ਵਾਂਗੂ ਅੜ ਜਾਂਦੇ ਆ।
ਰਾਣੀਆਂ ਪੇਕੇ ਦੋਵੇਂ ਭੈਣਾਂ ਨੱਚੀਆਂ।
ਮੇਰੇ ਸਹੁਰਿਆਂ ਦੇ ਪਿੰਡ ਦੀਆਂ ਜੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਦੀਆਂ ਜੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਦੀਆਂ।
ਅਸੀਂ ਸਨ ਚੌਦਾਂ ਪੰਦਰਾਂ ਤੋਂ ਤੀਆਂ ਮੈਂ ਕਰਵਾ ਰਹੀ ਹਾਂ। ਇਹ ਸਾਡੀਆਂ ਤੀਆਂ ਪੁਰਾਤਨ ਤੀਆਂ। ਜਦੋਂ ਮੈਂ ਛੋਟੀ ਹੁੰਦੀ ਸੀ, ਉਦੋਂ ਪਿੰਡਾਂ 'ਚ ਤੀਆਂ ਜਿਹੜੀਆਂ ਲੱਗਦੀਆਂ ਸੀ, ਅਸੀਂ ਉਹ ਤੀਆਂ ਕਰਾਉਂਦੇ ਹਾਂ। ਤੇ ਅਸੀਂ ਤੀਜ ਨੂੰ, ਸਾਉਣ ਦੀ ਤੀਜ ਵਾਲੇ ਦਿਨ ਤੀਆਂ ਲਾ ਕੇ ਤੇ ਅਸੀਂ ਫਿਰ ਸਾਉਣ ਦੀ ਪੁੰਨਿਆ ਤੇ ਅਸੀਂ ਇਹਨਾਂ ਦਾ ਸਮਾਪਤੀ ਕਰਦੇ ਹਾਂ ਬੱਲੋ ਪਾ ਕੇ। ਤਾਂ ਇਹ ਮਤਲਬ ਕਿ ਸਾਡੀਆਂ ਬਿਲਕੁਲ ਪੁਰਾਤਨ ਤੀਆਂ, ਨਾ ਕੋਈ ਸਾਊਂਡ, ਨਾ ਕੋਈ ਡੀਜੇ, ਨਾ ਕੋਈ ਸਟੇਜ, ਸਿਰਫ ਇੱਕ ਮਾਈਕ ਲਾਉਣੇ ਹੁੰਦੇ ਆ ਅਸੀਂ ਵੀ ਆਪਣਾ ਲੜਕੀਆਂ ਉਹਦੇ 'ਚ ਉੱਚੀ ਆਵਾਜ਼ 'ਚ ਬੋਲੀ ਪਾ ਲੈਣਗੀਆਂ।
ਕੇ ਬਈ ਅੱਧੀ ਰਾਤ ਨੂੰ ਚਾਦਰ ਲੈਂਦਾ, ਅੱਧੀ ਰਾਤ ਨੂੰ ਚਾਦਰ ਲੈਂਦਾ, ਲੌਂਗ ਲੈਚੀਆਂ ਪਾ ਕੇ ਨੀਰਨ ਖੁਸ਼ ਕਰ ਲਈ, ਚਾਹ ਦਾ ਗਲਾਸ ਫੜਾ ਕੇ ਨੀਰਨ ਖੁਸ਼ ਕਰ ਲਈ, ਚਾਹ ਦਾ ਗਲਾਸ ਫੜਾ ਕੇ।
ਤੇਰਾ ਮੇਰਾ ਪਿਆਰ ਨੀ ਤੈਨੇ ਵਿੱਚ ਡੱਬੇ ਦੇ ਰੱਖਣਾ ਨੀ, ਜਿਹੜਾ ਆਪਣੇ ਪਿਆਰ ਨੂੰ ਛੇੜੂ ਨੀ, ਜਿਹੜਾ ਆਪਣੇ ਪਿਆਰ ਨੂੰ ਛੇੜੂ, ਜਾ ਸਰਕਾਰੇ ਦੱਸਣਾ ਨੀ ਆਪਾਂ ਦੋਨਾਂ ਨੇ ਵਿੱਚ ਗਿੱਧੇ ਦੇ ਨੱਚਣਾ ਨੀ ਆਪਾਂ ਦੋਨਾਂ ਨੇ,
ਵਿੱਚ ਗਿੱਧੇ ਦੇ ਨੱਚਣਾ ਨੀ ਆਪਾਂ ਦੋਨਾਂ ਨੇ, ਵਿੱਚ ਗਿੱਧੇ ਦੇ ਨੱਚਣਾ ਨੀ। ਚੱਕ ਲੋ। ਪੇਕੇ ਦੋਵੇਂ ਭੈਣਾਂ ਨੱਚੀਆਂ, ਸਾਰੇ ਨੱਚੀਆਂ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਆਂ, ਸਾਰੇ ਨੱਚੀਆਂ ਦਰਾਣੀਆਂ ਜਠਾਣੀਆਂ।
ਨੱਚਣ ਵਾਲੀ ਨਾ ਹਾਰੀ ਗਿੱਧਾ ਹਾਰ ਗਿਆ, ਨੱਚਣ ਵਾਲੀ ਨਾ ਹਾਰੀ ਗਿੱਧਾ ਹਾਰ ਗਿਆ, ਨੱਚਣ ਵਾਲੀ ਨਾ ਹਾਰੀ ਗਿੱਧਾ ਹਾਰ ਗਿਆ। ਇਸ ਜਵਾਨੀ ਦਾ ਮਾਣ ਨਾ ਕਰੀਏ, ਭੱਜ ਜਾਊਗਾ ਕਣਕ ਦੀ ਵੰਗ ਵਾਂਗੂ, ਚੜ ਰਹੀਏ ਤੀਜ ਦੇ ਚੰਦ ਵਾਂਗੂ, ਚੜ ਰਹੀਏ ਤੀਜ ਦੇ ਚੰਦ ਵਾਂਗੂ, ਚੜ ਰਹੀਏ ਖਿੜੇ ਰਹੀਏ ਗੁਲਾਬ ਦੇ ਫੁੱਲ ਵਾਂਗੂ, ਖਿੜੇ ਰਹੀਏ ਗੁਲਾਬ ਦੇ। ਖੱਟੀ ਚੁੰਨੀ ਲੈ ਕੇ ਨੀ ਮੈਂ ਤਾਰ ਚੋਣ ਚੱਲੀ ਸੀ, ਖੱਟੀ ਚੁੰਨੀ ਲੈ ਕੇ ਨੀ ਮੈਂ ਤਾਰ ਚੋਣ ਚੱਲੀ ਸੀ, ਖੱਟੀ ਚੁੰਨੀ ਨੇ ਮੇਰਾ ਗਲਾ ਕੁੱਟਿਆ, ਨੀ ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਿਆ, ਨੀ ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਿਆ।
ਸੱਸ ਨੱਚੀਆਂ ਉਹ ਧਰਤੀ
ਨਸੀਬਾਂ ਵਾਲੀ, ਜਿੱਥੇ ਨਾ ਸੱਸ ਨੱਚੀਆਂ। ਮੈਨੂੰ ਕਹਿੰਦੇ ਕੱਢਣਾ ਨਹੀਂ ਆਉਂਦਾ, ਮੈਨੂੰ ਕਹਿੰਦੇ ਕੱਢਣਾ ਨਹੀਂ ਆਉਂਦਾ, ਮੈਂ ਕੱਢ ਲਈ ਫੁਲਕਾਰੀ, ਵੇਖੋ ਕੁੜੀਓ ਨੀ ਗਿੱਲਾਂ ਦੀ ਸਰਦਾਰੀ,
ਵੇਖੋ ਕੁੜੀਓ ਨੀ ਗਿੱਲਾਂ ਦੀ ਸਰਦਾਰੀ, ਵੇਖੋ ਕੁੜੀਓ ਨੀ ਗਿੱਲਾਂ ਦੀ ਸਰਦਾਰੀ, ਵੇਖੋ ਕੁੜੀਓ ਨੀ ਗਿੱਲਾਂ ਦੀ ਸਰਦਾਰੀ। ਬਾਜਰੇ ਦੀ ਰੋਟੀ ਉੱਤੇ ਮਿਰਚ ਪਕਾਂਗੇ।
ਪੰਦਰਾਂ ਦਿਨ ਪੂਰਾ ਰਸ਼ ਹੁੰਦਾ, ਪੂਰਾ ਪੰਦਰਾਂ ਦਿਨ। ਜੇ ਮੈਂ ਛੇ ਸਾਢੇ ਛੇ ਵਜੇ ਕਹਿੰਦੀ ਆ ਵੀ ਹੁਣ ਸਮਾਪਤੀ ਕਰ ਦੋ, ਤਾਂ ਕਹਿੰਦੀਆਂ ਨਹੀਂ ਬੀਬੀ, ਹੋਰ ਪਾ ਲੈਣ ਦੇ ਦੋ ਬੋਲੀਆਂ, ਹੋਰ ਪਾ ਲੈਣ ਦੇ ਦੋ ਬੋਲੀਆਂ।
ਉਹ ਤੂ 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 ਤਾਰਾ ਰਾ ਰਾ ਬਈ, ਸੱਚ ਹੀ ਕਹਿਣ ਸਿਆਣੇ ਹੁੰਦਾ ਮੂਲ ਤੋਂ ਵਿਆਜ ਪਿਆਰਾ ਬਈ, ਚਾਰ ਚਫੇਰੇ ਲੱਗੀਆਂ ਰੌਣਕਾਂ, ਉਹ ਵੱਜਿਆ ਪਿਆ ਨਜ਼ਾਰਾ, ਅਮਰਜੀਤ ਲਗਵਾਉਂਦੀ ਤੀਆਂ ਵੇਖ ਰਿਹਾ ਜਗ ਸਾਰਾ ਬਈ, ਸੌਣ ਮਹੀਨੇ ਖੀਰ ਤੇ ਪੂੜੇ, ਉਹ ਸੌਣ ਮਹੀਨੇ ਖੀਰ ਤੇ ਪੂੜੇ ਖਾ ਕੇ ਆਏ ਨਜ਼ਾਰਾ, ਐਸੇ ਦਿਨ ਮਿੱਤਰੋ ਲੱਭਦੇ ਨਹੀਂ ਦੁਬਾਰਾ ਵੀ, ਐਸੇ ਦਿਨ ਮਿੱਤਰੋ ਲੱਭਦੇ ਨਹੀਂ ਦੁਬਾਰਾ, ਐਸੇ ਦਿਨ ਮਿੱਤਰੋ।
ਵਾਹ ਜੀ ਵਾਹ, ਵਾਕਈ ਪੈਰਸ ਸਾਹਿਬ ਮੌਕੇ ਦੀ ਬੋਲੀ ਪਾ ਕੇ ਤੁਸੀਂ ਰੰਗ ਬੰਨਤਾ।
ਜੀਜਾ ਤੇ ਸਾਲੀ ਗੋਡੀ ਕਰਦੇ ਕਰਦੇ ਬਾਗ ਵਿੱਚ ਬਹਿ ਗਏ, ਗੋਡੀ ਕਰਦੇ ਕਰਦੇ ਲੜ ਪਏ ਨੀ, ਜੀਜਾ ਸਾਲੀ ਨੇ ਪੁੱਟਿਆ ਬਾਗ ਵਿੱਚ ਫੜ ਕੇ।
ਕੁੱਟਿਆ ਬਾਗ ਵਿੱਚ ਫੜ ਕੇ ਨੀ ਜੀਜਾ ਸਾਲੀ ਨੇ, ਕੁੱਟਿਆ ਬਾਗ ਵਿੱਚ ਫੜ ਕੇ ਨੀ ਜੀਜਾ ਸਾਲੀ ਨੇ, ਜੀਜਾ ਸਾਲੀ ਨੇ ਕੁੱਟਿਆ ਬਾਗ ਵਿੱਚ ਫੜ ਕੇ।
ਜੀਜਾ ਸਾਲੀ ਤੇ ਡਿੱਗ ਪੈ ਲੋਟ ਨਹੀਂ ਖਾ ਕੇ ਨੀ ਜੀਜਾ ਸਾਲੀ ਤੇ।
ਖਾ ਕੇ ਜੀਜਾ ਸਾਲੀ ਤੇ ਡਿੱਗ ਪਿਆ ਲੋਟਣੀ ਖਾ ਕੇ ਜੀਜਾ ਸਾਲੀ ਤੇ। ਜੀਜਾ ਤੇ ਸਾਲੀ ਤਾਸ਼ ਖੇਡਦੇ, ਜੀਜਾ ਤੇ ਸਾਲੀ ਤਾਸ਼ ਖੇਡਦੇ, ਸਾਲੀ ਤਾਂ ਗਈ ਜਿੱਤ ਵੇ ਜੀਜਾ ਤਾਸ਼ ਖੇਡਣੀ ਸਿੱਖ ਵੇ, ਖੇਡਣੀ ਸਿੱਖ, ਤਾਸ਼ ਖੇਡਣੀ।
ਤੂ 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 ਤਾ ਰਾ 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 ਰਾ।
ਭਾਬੋ ਮੈਨੂੰ ਤੇਰੀ ਸਹੁੰ ਬੰਗਾਂ ਵਾਲਾ ਆ ਨੀ ਗਿਆ,
ਨੀ ਭਾਬੋ ਮੈਨੂੰ ਤੇਰੀ
ਸਹੁੰ ਬੰਗਾਂ ਵਾਲਾ ਆ ਨੀ ਗਿਆ।
ਨੀ ਗਿਆ, ਨੀ ਭਾਬੋ ਮੈਨੂੰ ਤੇਰੀ ਸਹੁੰ ਬੰਗਾਂ ਵਾਲਾ ਆ ਨੀ ਗਿਆ। ਆਪੇ ਹੀ ਚੜਾਈਆਂ ਫਿਰ ਆਪੇ ਭੰਨ ਖੱਤੀਆਂ, ਆਪੇ ਹੀ ਚੜਾਈਆਂ ਫਿਰ
ਆਪੇ ਭੰਨ ਖੱਤੀਆਂ,
ਆਪੇ ਹੁਣ ਰਹੀਓ ਪਛਤਾ, ਭਲਾ ਦੀ ਮੈਨੂੰ ਤੇਰੀ ਸਹੁੰ ਬੰਗਾਂ ਵਾਲਾ ਆ ਨੀ ਗਿਆ। ਭਾਬੋ ਮੈਨੂੰ ਬੰਗਾਂ ਵਾਲਾ ਆ ਨੀ ਗਿਆ। ਮਾਨ ਘਰੋਂ ਜਾਂਦੀ ਹੋਈ ਮਾਂ ਨੂੰ ਬੜਾ ਆਖਿਆ ਸੀ, ਬੂਹਾ ਖੁੱਲ੍ਹਾ ਛੱਡ ਕੇ ਨਾ ਜਾ।
ਨੀ ਭਾਬੋ ਮੈਨੂੰ ਤੇਰੀ ਸਹੁੰ ਬੂਹਾ ਖੁੱਲ੍ਹਾ ਆ ਨੀ ਗਿਆ।
ਨੀ ਭਾਬੋ ਮੈਨੂੰ
ਤੇਰੀ ਸਹੁੰ ਬੰਗਾਂ ਵਾਲਾ ਆ ਨੀ ਗਿਆ।